ਦੋਸਤੋ, ਜੈ ਹਿੰਦ। ਸਾਰੇ ਸ਼ਹਿਰ ਨੂੰ ਵਧਾਈ ਦੇਣ ਵਾਸਤੇ ਅੱਜ ਇਕੱਠੇ ਹੋਏ ਹਾਂ ਇੱਥੇ। ਅਜ਼ੀਮ ਦੇਸ਼ ਪ੍ਰੇਮੀ ਸੰਗਠਨ ਵੱਲੋਂ ਸ਼ਹਿਰ ਦੇ ਵਿੱਚੋਂ ਕਈ ਦਸ਼ਕਾਂ ਪੁਰਾਣਾ ਕੋਹੜ ਨਿਕਲਣ ਦੀ ਬਹੁਤ-ਬਹੁਤ ਵਧਾਈ। ਇਹ ਕੋਹੜ ਕੀ ਸੀਗਾ? ਜੇ ਆਪਾਂ ਸ਼ਮਸ਼ਾਨ ਘਾਟ ਨੂੰ ਜਾਂਦੇ ਹਾਂ ਤਾਂ ਉੱਥੇ ਇੱਕ ਬਹੁਤ ਵੱਡੇ ਪਹਾੜ ਦੇਖਦੇ ਸੀ ਕਿਸੇ ਵੇਲੇ। ਉਹ ਪਹਾੜ ਮਿੱਟੀ ਦੇ ਜਾਂ ਪੱਥਰ ਦੇ ਨਹੀਂ ਸੀਗੇ, ਉਹ ਸੀਗੇ ਕੂੜੇ ਦੇ। ਤੇ ਅੱਜ ਉਹ ਪਹਾੜ ਚੱਕੇ ਗਏ ਹੈ। ਤੇ ਨਾਲ ਹੀ ਉਹੀ ਕਈ ਦਸ਼ਕਾਂ ਪੁਰਾਣੀ ਜਿਹੜੀ ਹੱਡਾ ਰੋੜੀ ਸੀ, ਜਿਹਦੇ ਵਾਸਤੇ ਕਿਸੇ ਵੇਲੇ ਸ਼ਹਿਰ ਦੇ ਨਾਮੀ ਲੋਕਾਂ ਨੇ, ਸਮਾਜ ਸੇਵੀਆਂ ਨੇ ਆਵਾਜ਼ ਚੱਕੀ ਸੀ, ਅੱਜ ਉਹਨਾਂ ਦੀ ਆਵਾਜ਼ ਤੇ ਉਹਨਾਂ ਦੇ ਯਤਨ ਨੂੰ ਵੀ ਇੱਕ ਉਹਨੂੰ ਕੰਪਲੀਸ਼ਨ ਮਿਲੀ ਹੈ, ਉਹ ਪੂਰਾ ਹੋਇਆ। ਤੇ ਮੈਂ ਇਸੇ ਗੱਲ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਨਾਗਰਿਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅਜ਼ੀਮ ਦੇਸ਼ ਪ੍ਰੇਮ ਸੰਗਠਨ ਦੇ ਮੈਂਬਰਸ, ਅਸੀਂ ਸਾਰੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਦੂਸਰੀ ਗੱਲ, ਮੈਂ ਧੰਨਵਾਦ ਵੀ ਕਰੂੰਗਾ ਮਿਊਨਿਸਪਲ ਕਾਰਪੋਰੇਸ਼ਨ Abohar ਦਾ, ਜਿਨ੍ਹਾਂ ਨੇ ਆਮ ਲੋਕਾਂ ਦੀ ਆਵਾਜ਼ ਸੁਣੀ, ਚਾਹੇ ਕਈ ਦਸ਼ਕਾਂ ਬਾਅਦ ਸੁਣੀ, 30, 40, 50 ਸਾਲ, ਪਤਾ ਨਹੀਂ ਕਿੰਨੇ ਸਾਲ ਹੋ ਗਏ ਉਹਨਾਂ ਤੱਕ, ਕੰਨਾਂ ਤੱਕ ਉਹਨਾਂ ਤੱਕ ਆਵਾਜ਼ ਪਹੁੰਚੀ ਤੇ ਉਹਨਾਂ ਨੇ ਕਿਤੇ ਆਮ ਬੰਦੇ ਦੀ ਵੀ ਕੋਈ ਬਾਤ ਲਈ। ਬਹੁਤ ਬਹੁਤ ਧੰਨਵਾਦ ਮਿਊਨਿਸਪਲ ਕਾਰਪੋਰੇਸ਼ਨ Abohar, ਬਹੁਤ ਬਹੁਤ ਧੰਨਵਾਦ ਜਿਹੜੇ ਵੀ ਲੀਡਰ ਸਾਹਿਬਾਨ ਜਿਨ੍ਹਾਂ ਨੇ ਇਸ ਵਾਸਤੇ ਯਤਨ ਕੀਤੇ, ਬਹੁਤ ਬਹੁਤ ਧੰਨਵਾਦ। ਤੇ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਰਿਆਂ ਨਾਲ ਤੁਹਾਨੂੰ ਜਾਣੂ ਕਰਾਣੇ ਆ ਕਿ ਇੱਥੇ ਅਸਲ ਸਮੱਸਿਆ ਕੀ ਸੀ ਤੇ ਅੱਜ ਅਸੀਂ ਕੀ ਚਾਹੁੰਦੇ। ਸਭ ਤੋਂ ਪਹਿਲਾਂ ਭਰਤ ਜੀ ਨਾਲ ਗੱਲ ਕਰਦੇ ਹਾਂ ਜੀ। ਹਾਂਜੀ ਭਰਤ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਚੀਜ਼ ਨੂੰ ਲੈ ਕੇ?
ਸਾਰੇ Abohar ਵਾਸੀਆਂ ਨੂੰ ਜੈ ਹਿੰਦ। ਦੱਤਾ ਸਾਹਿਬ, ਇੱਥੇ ਕੀ ਹੈ ਵੀ ਪਹਿਲਾਂ ਬਹੁਤ ਵੱਡੇ ਵੱਡੇ ਕੂੜੇ ਦੇ ਪਹਾੜ ਹੁੰਦੇ ਸੀਗੇ ਤੇ ਇੱਕ ਇੱਥੇ ਹੱਡਾ ਰੋੜੀ ਵੀ ਹੁੰਦੀ ਸੀ, ਜਿਹਦੇ ਕਰਕੇ ਕੀ ਹੈ ਜੀ, ਸਾਰੇ ਏਰੀਏ 'ਚ ਸਮੈਲ ਹੀ ਸਮੈਲ ਹੁੰਦੀ ਸੀ। ਇਹ ਰਾਮਨਗਰ ਨੇੜੇ ਹੀ ਹੈ, ਵਸਨੀਕ ਏਜੰਸੀ ਉੱਥੋਂ ਦੇ। ਤੇ ਆਹ ਸ਼ਮਸ਼ਾਨ ਘਾਟ ਹੈ ਜੀ, ਇੱਥੇ ਲੋਕ ਸੰਸਕਾਰ ਤੇ ਆਉਂਦੇ ਸੀ, ਸਮੈਲ ਹੀ ਸਮੈਲ ਹੁੰਦੀ ਸੀ, ਬਦਬੂ ਹੀ ਬਦਬੂ ਹੁੰਦੀ ਸੀ। ਇੱਥੇ ਇੰਦਰਾ ਨਗਰੀ ਹੈ, ਹੋਰ ਕਈ ਏਰੀਆ ਦੇ ਵਿੱਚ ਜਾਂਦੀ ਸੀ, ਤਾਰਾ ਸਟੇਟ ਵਿੱਚ ਵੀ ਬਹੁਤ ਬੁਰਾ ਹਾਲ ਸੀ। ਤੇ ਉਹ ਚੱਕੀ ਗਈ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ ਤੇ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਸੰਸਥਾਵਾਂ ਨੇ ਸਾਡਾ ਸਾਥ ਦਿੱਤਾ ਹੈ। ਤੇ ਹੁਣ ਜਿਹੜਾ ਇਹ ਥਾਂ ਖਾਲੀ ਪਿਆ ਹੈ, ਇਹਦੇ ਵਾਸਤੇ ਅਸੀਂ ਇੱਕ ਸਰਕਾਰ ਤੋਂ ਤੇ ਕਾਰਪੋਰੇਸ਼ਨ ਤੋਂ ਕੈਟਲ ਪਾਉਂਡ ਦੀ ਮੰਗ ਕਰ ਰਹੇ ਹਾਂ, ਕਿਉਂਕਿ ਇਹ ਖਾਲੀ ਥਾਂ ਜਿਹੜਾ ਹੈ, ਇਹ ਨਸ਼ੇੜੀਆਂ ਦਾ ਅੱਡਾ ਬਣ ਜੂਗਾ, ਕਈ ਇਲੀਗਲ ਐਕਟੀਵਿਟੀਜ਼ ਹੋ ਸਕਦੀਆਂ ਇੱਥੇ। ਤੇ ਅਸੀਂ ਚਾਹੁੰਦੇ ਹਾਂ ਕਿ ਬਈ ਇੱਥੇ ਇੱਕ ਕੈਟਲ ਪਾਉਂਡ ਬਣਵਾਇਆ ਜਾਵੇ, ਜੋ ਕਿ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਹੈਗੀ ਹੈ, ਉਹ ਅਵਾਰਾ ਪਸ਼ੂਆਂ ਦੀ ਹੈ। ਉਹ ਸਾਰੇ ਅਵਾਰਾ ਪਸ਼ੂ ਲਿਆ ਕੇ ਇੱਥੇ ਜਿਹੜੇ ਹੈ ਰੱਖੇ ਜਾਣ। ਤੇ ਚਾਰੋਂ ਸਾਈਡ ਕੰਧਾਂ ਕੀਤੀਆਂ ਹੀ ਹੋਈਆਂ, ਸਰਕਾਰ ਤੋਂ ਸਿਰਫ ਅਸੀਂ ਸ਼ੈੱਡ ਦੀ ਮੰਗ ਕਰਦੇ ਹਾਂ ਤੇ ਕਾਊ ਸੈਸ ਦੀ ਮੰਗ ਕਰਦੇ ਹਾਂ, ਜਿਹੜਾ ਕਿ ਇੱਥੇ ਲਿਆ ਕੇ ਉਹਨਾਂ ਨੂੰ ਰੱਖਿਆ ਜਾਵੇ ਪਸ਼ੂਆਂ ਨੂੰ।
ਤੇ ਇੱਕ ਗੇਟ ਸ਼ਮਸ਼ਾਨ ਘਾਟ ਵਾਲੇ ਸਾਈਡ ਖੋਲ੍ਹ ਦਿੱਤਾ ਜਾਵੇ, ਜਿਹਦੇ ਨਾਲ ਕੀ ਹੈ ਵੀ ਇਹ ਸੰਸਕਾਰ ਤੇ ਜੋ ਲੋਕ ਆਉਂਦੇ ਨੇ, ਦਾਨ ਪੁੰਨ ਜਾਂ ਹੋਰ ਸ਼ਹਿਰ ਵਾਸੀ ਹੈ ਜਿਹੜੇ, ਕਈ ਲੋਕ ਮੈਂ ਦੇਖਿਆ ਜਿਹੜੀ ਸੜਕਾਂ ਤੇ ਪੱਠੇ ਪਾ ਰਹੇ ਨੇ, ਉਹ ਲਿਆ ਕੇ ਇੱਥੇ ਪਾ ਦੇਣ। ਤੇ ਬਹੁਤ ਵੱਡੀ ਸਮੱਸਿਆ ਹੱਲ ਹੁੰਦੀ ਹੈ, ਜਿਹਦੇ ਨਾਲ ਕੀ ਹੈ ਸ਼ਹਿਰ ਦੇ ਬੱਚੇ ਵੀ ਹੈ ਜਾਂ ਹੋਰ ਹੈ, ਬਜ਼ੁਰਗ ਹੈ, ਆਪਦੇ ਆਪ ਨੂੰ ਅਨਸੇਫ ਫੀਲ ਕਰਦੇ ਆ। ਉਹਦਾ ਕੀ ਹੈ ਰੀਜ਼ਨ ਵੀ ਇਹ ਜਿਹੜੇ ਢੱਠੇ ਨੇ, ਗਾਵਾਂ ਨੇ ਵੀ ਕਦੋਂ ਵੀ ਕਿਸੇ ਨੂੰ ਮਾਰ ਦਿੰਦੀਆਂ ਨੇ, ਜਿਹਦੇ ਨਾਲ ਕਈ ਜਾਨਾਂ ਵੀ ਗਈਆਂ ਨੇ Abohar ਸ਼ਹਿਰ ਦੇ ਵਿੱਚ। ਆਏ ਦਿਨ ਆਪਾਂ ਦੇਖਦੇ ਹੀ ਰਹਿੰਦੇ ਹਾਂ ਕਿ ਅਖਬਾਰਾਂ 'ਚ ਲੱਗੀ ਹੈ ਖਬਰ ਕਿ ਇਹ ਢੱਠੇ ਨਾਲ ਮਾਰ ਦਿੱਤਾ ਗਿਆ ਜਾਂ ਕੁਝ ਵੀ ਹੈ। ਤੇ ਇਸ ਬਹੁਤ ਵੱਡੀ ਸਮੱਸਿਆ ਹੱਲ ਹੋਊਗੀ ਤੇ ਇੰਨੇ ਏਰੀਆ ਦੇ ਵਿੱਚ ਜੇ ਕੈਟਲ ਪਾਉਂਡ ਬਣ ਜਾਵੇ ਤਾਂ ਜੀ। ਸਾਡੀ ਇਹੀਓ ਮੰਗ ਹੈ ਸਰਕਾਰ ਨੂੰ ਵੀ ਇੱਥੇ ਕੈਟਲ ਪਾਉਂਡ ਬਣਵਾਇਆ ਜਾਵੇ ਜੀ। ਤੇ ਕੋਈ ਖਾਸ ਨਹੀਂ ਹੈ, ਸਭ ਕੁਝ ਸੈਟਿੰਗ ਹੋ ਜਾਏਗੀ ਜੇ ਚਾਹਵੇ ਤਾਂ ਸਰਕਾਰ ਤੇ ਕਾਰਪੋਰੇਸ਼ਨ ਦੇ ਆਫੀਸਰ ਚਾਹਣ ਤਾਂ।
ਬਿਲਕੁਲ ਹੋ ਸਕਦਾ ਸਾਰਾ। ਇਹ ਗੱਲ ਬਹੁਤ ਸਿਆਣੀ ਗੱਲ ਹੈ। ਇਸ ਜਗ੍ਹਾ ਤੇ ਕੈਟਲ ਪਾਉਂਡ, ਜਿਹਨੂੰ ਆਪਾਂ ਗਊਸ਼ਾਲਾ ਕਹਿੰਦੇ ਆ, ਇੱਕ ਸਰਕਾਰੀ ਗਊਸ਼ਾਲਾ ਜਿਵੇਂ ਸਲੀਮ ਸ਼ਾਹ ਵਾਲੇ ਹੈ, ਜਿੱਥੇ ਫਾਜ਼ਿਲਕਾ ਦੇ ਕੋਲ ਆਪਾਂ ਸ਼ਹਿਰ ਦੇ ਵਿੱਚ ਜਿਹੜੇ ਬੇਸਹਾਰਾ ਪਸ਼ੂ ਆ ਉਹਨਾਂ ਨੂੰ ਚੱਕ ਕੇ ਉੱਥੇ ਲੈ ਕੇ ਜਾਈਦਾ, ਇਸ ਤੋਂ ਚੰਗਾ ਹੈ ਕਿ ਇੱਥੇ ਹੀ ਇੱਕ ਬਣ ਜਾਵੇ। ਤੇ ਇਸ ਗੱਲ ਨੂੰ ਲੈ ਕੇ ਜਿਹੜੇ ਆਪਣੇ Abohar ਦੇ ਕਈ ਸੰਸਥਾਵਾਂ।